ਤੁਸੀਂ ਸੁਣ ਰਹੇ ਹੋ ਕਿਤਾਬ ਚਾਹਨਾਮਾ ਦਾ ਚੌਥਾ ਅਧਿਆਇ ਚਾਹਖਾਨਾ। ਯੂਰਪੀਅਨ ਇਮਾਰਤ ਸਾਜ਼ ਪੱਥਰ ਅਤੇ ਇੱਟਾਂ ਦੀ ਉਸਾਰੀ ਦਾ ਕੰਮ ਲੈ ਕੇ ਆਏ। ਸਾਡੀ ਜਾਪਾਨੀ ਲੱਕੜ ਬਾਂਸ ਨਾਲ ਉਸਾਰੀ ਦੀ ਕਲਾ ਤਾਂ ਇਮਾਰਤ ਸਾਜ਼ੀ ਅਖਵਾਉਣ ਦੇ ਕਾਬਲ ਨਾ ਰਹੀ। ਹੁਣੇ-ਹੁਣੇ ਪੱਛਮੀ ਇਮਾਰਤ ਸਾਜ਼ੀ ਦਾ ਇੱਕ ਯੋਗ ਵਿਦਿਆਰਥੀ ਆਇਆ, ਜਿਸ ਨੇ ਸਾਡੇ ਮਹਾਨ ਮੰਦਰਾਂ ਵਿਚਲੀ ਸ਼ਾਨਦਾਰ ਨਿਪੁੰਨਤਾ ਪਛਾਣੀ ਤੇ ਦਾਦ ਦਿੱਤੀ। ਸਾਡੀ ਸਨਾਤਨੀ ਇਮਾਰਤ ਸਾਜ਼ੀ ਦਾ ਇਹ ਹਾਲ ਹੋਇਆ ਤਾਂ ਕਿਸ ਕਾਰਨ ਕੋਈ ਉਮੀਦ ਕਰੇ ਕਿ ਸਾਡੇ ਚਾਹਖਾਨੇ ਦੀ ਸੂਖਮ ਸੁੰਦਰਤਾ ਪਛਾਣੀ ਜਾਏ, ਕਿਉਂਕਿ ਇਸ ਦੀ ਉਸਾਰੀ ਅਤੇ ਸਜਾਵਟ ਦੇ ਅਸੂਲ ਪੱਛਮ ਦੇ ਹੁਨਰ ਤੋਂ ਇੱਕਦਮ ਵੱਖਰੇ ਹਨ। ਮਹਿਜ ਕੱਖਾਂ ਕਾਨਿਆਂ ਦੀ ਝੋਪੜੀ ਤੋਂ ਇਲਾਵਾ ਚਾਹਖਾਨਾ ਕੁਝ ਹੋਰ ਹੋਣ ਦਾ ਦਿਖਾਵਾ ਦਾਅਵਾ ਨਹੀਂ ਕਰਦਾ। ਮੁੱਢਲੀ ਚਿੱਤਰਲਿਪੀ ਅਨੁਸਾਰ ਚਾਹਖਾਨਾ ਮਾਇਨੇ ਸੁਫਨ ਸੰਸਾਰ। ਪਿੱਛੋਂ ਜਾ ਕੇ ਕਈ ਚਾਹ ਉਸਤਾਦਾਂ ਨੇ ਆਪਣੀ ਮਰਜ਼ੀ ਨਾਲ ਚਾਹਖਾਨੇ ਦੇ ਚੀਨੀ ਅੱਖਰ ਬਦਲ ਦਿੱਤੇ ਤੇ ਇਸ ਦਾ ਨਾਮ ਹਵਾ ਮਹਿਲ ਜਾਂ ਪਰੀ ਮਹਿਲ ਰੱਖ ਦਿੱਤਾ। ਕਾਵਿਕ ਜਜ਼ਬਾ ਉਭਾਰਨ ਲਈ ਇਹ ਜਾਦੂਈ ਮਹਿਲ ਆਰਜ਼ੀ ਉਸਾਰੀ ਹੋਇਆ ਕਰਦੀ। ਵਕਤੀ ਤੌਰ ਤੇ ਪਲ ਦੋ ਪਲ ਵਾਸਤੇ ਸੌਂਦਰਯ ਤ੍ਰਿਪਤੀ ਹਿੱਤ ਇਹ ਖਾਲੀ ਇਮਾਰਤ ਹੁੰਦੀ, ਜਿਸ ਦੀ ਕੋਈ ਸਜਾਵਟ ਨਾ ਕੀਤੀ ਜਾਂਦੀ। ਬੇਲੋੜੀ ਇਹ ਇਮਾਰਤ ਅੱਧੇ ਅਧੂਰਿਆਂ ਵਾਸਤੇ ਪੂਜਾ ਸਥਲ ਸੀ, ਜਿਸ ਵਿੱਚ ਜਾਣ ਬੁੱਝ ਕੇ ਕੁਝ ਨਾ ਕੁਝ ਅਧੂਰਾ ਰਹਿਣ ਦਿੱਤਾ ਜਾਂਦਾ ਤਾਂ ਕਿ ਕੋਈ ਜਣਾ ਆਪਣੀ ਕਲਪਨਾ ਨਾਲ ਇਸ ਨੂੰ ਪੂਰਾ ਕਰ ਸਕੇ। ਸੋਲ੍ਹਵੀਂ ਸਦੀ ਤੋਂ ਲੈ ਕੇ ਚਾਹਵਾਦ ਤੇ ਆਦਰਸ਼ਾਂ ਨੇ ਸਾਡੀ ਇਮਾਰਤ ਸਾਜ਼ੀ ਤੇ ਇੰਨਾ ਅਸਰ ਪਾਇਆ ਹੈ ਕਿ ਅਜੋਕੀਆਂ ਜਾਪਾਨੀ ਇਮਾਰਤਾਂ ਦਾ ਅੰਦਰਲਾ ਹਿੱਸਾ ਸਜਾਵਟੋਂ ਸੱਖਣਾ ਹੋਣ ਕਰਕੇ ਪੂਰਨ ਸਾਦਾ ਤੇ ਪਵਿੱਤਰ ਹੈ, ਜੋ ਵਿਦੇਸ਼ੀਆਂ ਨੂੰ ਉਜਾੜ ਵਾਂਗ ਲੱਗਦਾ ਹੈ। ਪਹਿਲਾ ਮੌਲਿਕ ਚਾਹਖਾਨਾ ਸੈਨੋ ਸੋਇਕੀ ਦੀ ਕਾਢ ਸੀ, ਜਿਸ ਦਾ ਬਾਅਦ ਵਿੱਚ ਨਾਮ ਰਿਕਿਊ ਪੈ ਗਿਆ। ਚਾਹ ਉਸਤਾਦਾਂ ਵਿੱਚੋਂ ਉਹ ਮਹਾਨਤਮ ਕਲਾਕਾਰ ਸੀ ਜਿਸ ਨੇ ਸੋਲ੍ਹਵੀਂ ਸਦੀ ਵਿੱਚ ਤਾਈਕੋ ਹਿਦੈਸ਼ੀ ਦੀ ਸਰਪ੍ਰਸਤੀ ਅਧੀਨ ਚਾਹ ਰਸਮਾਂ ਵਿੱਚ ਉੱਚ ਕੋਟੀ ਦੀ ਸੰਪੂਰਨਤਾ ਹਾਸਲ ਕੀਤੀ। ਉਸ ਤੋਂ ਪਹਿਲਾਂ ਚਾਹਖਾਨੇ ਦੀ ਬਣਤਰ ਜੋਵੋ ਨਮੂਨੇ ਦੀ ਹੋਇਆ ਕਰਦੀ ਸੀ। ਜੋਵੋ ਪੰਦਰਵੀਂ ਸਦੀ ਦਾ ਪ੍ਰਸਿੱਧ ਚਾਹ ਉਸਤਾਦ ਸੀ। ਮੁੱਢਲਾ ਚਾਹਖਾਨਾ ਡਰਾਇੰਗ ਰੂਮ ਵਰਗਾ ਹੁੰਦਾ, ਜਿਸ ਨੂੰ ਚਾਹ ਪੀਣਿਆਂ ਦੀ ਲੋੜ ਅਨੁਸਾਰ ਪਰਦਿਆਂ ਨਾਲ ਵੰਡਿਆ ਜਾ ਸਕੇ। ਪਰਦਿਆਂ ਨਾਲ ਵੰਡੇ ਹਿੱਸੇ ਨੂੰ ਕਕੋਈ ਕਿਹਾ ਜਾਂਦਾ ਹੈ। ਜਿਹੜੇ ਚਾਹਖਾਨੇ ਵੱਖਰੀ ਇਮਾਰਤ ਦੀ ਥਾਂ ਘਰਾਂ ਵਿੱਚ ਚੱਲਦੇ ਹਨ, ਉੱਥੇ ਹਜੇ ਵੀ ਇਸ ਨੂੰ ਕਕੋਈ ਕਹਿੰਦੇ ਹਨ, ਜਿਵੇਂ ਸਬਾਤ ਹੋਵੇ। ਸੂਕੀਆ ਇੱਕ ਚਾਹਖਾਨਾ ਹੁੰਦਾ ਹੈ ਜਿੱਥੇ ਪੰਜ ਬੰਦਿਆਂ ਦੇ ਬੈਠਣ ਯੋਗੀ ਥਾਂ ਹੁੰਦੀ ਹੈ। ਪੰਜ ਦੀ ਗਿਣਤੀ ਬਾਰੇ ਕਥਨ ਹੈ ਗੌਰਵ ਤੋਂ ਉੱਪਰ ਅਤੇ ਸੰਗੀਤ ਤੋਂ ਹੇਠ। ਬਿਲਕੁਲ ਪਿਛਲਾ ਕਮਰਾ ਬਰਤਨ ਧੋਣ ਲਈ ਹੈ। ਦਾਖਲ ਹੁੰਦਿਆਂ ਸ਼ੁਰੂ ਵਿੱਚ ਇੱਕ ਕਮਰਾ ਉਹਨਾਂ ਮਹਿਮਾਨਾਂ ਦੇ ਖਲੋਣ ਲਈ ਇੰਤਜ਼ਾਰ ਕਰਨ ਲਈ ਹੈ ਕਿ ਜਦੋਂ ਤੱਕ ਅੰਦਰ ਬੈਠਣ ਲਈ ਥਾਂ ਖਾਲੀ ਨਹੀਂ ਹੁੰਦੀ, ਰੁਕੋ। ਸੜਕ ਤੋਂ ਬਗੀਚੀ ਵਿਚਲਾ ਰਸਤਾ ਚਾਹਖਾਨੇ ਤੱਕ ਜਾਂਦਾ ਹੈ। ਚਾਹਖਾਨੇ ਦੀ ਦਿੱਖ ਖਾਸ ਨਹੀਂ ਹੁੰਦੀ, ਨਿੱਕੇ ਤੋਂ ਨਿੱਕੇ ਜਾਪਾਨੀ ਘਰ ਤੋਂ ਵੀ ਛੋਟਾ ਹੁੰਦਾ ਹੈ। ਉਸਾਰੀ ਵਾਸਤੇ ਸਮਾਨ ਅਜਿਹਾ ਵਰਤਿਆ ਜਾਂਦਾ ਹੈ ਕਿ ਦੇਖਣ ਸਾਰ ਸੁਘੜ ਗਰੀਬੀ ਦਿਸੇ।
ਚੇਤੇ ਰਹੇ, ਇਹ ਸਾਰਾ ਕੁਝ ਗੰਭੀਰ ਸੋਚ ਵਿਚਾਰ ਨਾਲ ਕੀਤਾ ਜਾਂਦਾ ਹੈ। ਐਨੀ ਇਹਤਿਆਤ ਤਾਂ ਕੀਮਤੀ ਮਹਿਲ ਅਤੇ ਮੰਦਰ ਉਸਾਰਨ ਵਾਸਤੇ ਨਹੀਂ ਵਰਤੀ ਜਾਂਦੀ। ਸਮੱਗਰੀ ਦੀ ਚੋਣ, ਕਾਰੀਗਰੀ ਹੁਨਰ ਵਾਸਤੇ ਵੱਡੀਆਂ ਇਮਾਰਤਾਂ ਨਾਲੋਂ ਵਧੀਕ ਸੋਚ ਵਿਚਾਰ ਕੀਤੀ ਜਾਂਦੀ ਹੈ। ਚਾਹ ਉਸਤਾਦ ਆਪਣੇ ਲਈ ਕਾਰੀਗਰਾਂ, ਮਿਸਤਰੀਆਂ ਦੀ ਭਾਲ ਦੂਰ ਦੁਰਾਡਿਓਂ ਕਰਦਾ ਹੈ। ਇਹੋ ਜਿਹੇ ਸੂਖਮ ਮਾਹਿਰ ਇਹੋ ਜਿਹੇ ਜਿਹੋ ਜਿਹੇ ਲਾਖ ਦੀਆਂ ਅਲਮਾਰੀਆਂ ਬਣਾਉਣ ਵਾਲੇ ਹੁੰਦੇ ਹਨ। ਪੱਛਮੀ ਇਮਾਰਤਸਾਜ਼ੀ ਨਾਲੋਂ ਤਾਂ ਚਾਹਖਾਨਾ ਵੱਖਰਾ ਹੈ ਹੀ। ਉਹ ਤਾਂ ਜਾਪਾਨ ਦੀ ਆਪਣੀ ਸਨਾਤਨੀ ਇਮਾਰਤ ਕਲਾ ਤੋਂ ਵੀ ਅਲੱਗ ਹੁੰਦਾ ਹੈ। ਸਾਡੇ ਸ਼ਾਨਦਾਰ ਸਨਾਤਨੀ ਭਵਨ, ਮੰਦਰ ਹੋਣ ਚਾਹੇ ਆਮ ਇਮਾਰਤਾਂ, ਕੇਵਲ ਆਕਾਰ ਨੂੰ ਆਧਾਰ ਬਣਾ ਕੇ ਨਿੰਦੇ ਨਹੀਂ ਗਏ। ਸਮੇਂ ਦੀ ਭੱਠੀ ਵਿੱਚੋਂ ਜਿਹੜੇ ਭਵਨ ਬਚ ਗਏ ਹਨ, ਸਦੀਆਂ ਬਾਅਦ ਉਹਨਾਂ ਦੀ ਸ਼ਾਨ ਸਜਾਵਟ ਦਾ ਜਲਵਾ ਅੱਜ ਵੀ ਅਜੋਕੇ ਆਰਟ ਨੂੰ ਸ਼ਰਮਸਾਰ ਕਰ ਦਿੰਦਾ ਹੈ। ਦੋ ਤੋਂ ਤਿੰਨ ਫੁੱਟ ਵਿਆਸ ਦੇ ਤੀਹ ਤੋਂ ਚਾਲੀ ਫੁੱਟ ਉੱਚੇ ਲੱਕੜ ਦੇ ਵਿਸ਼ਾਲ ਥੰਮ੍ਹ, ਬਰੀਕ ਬੀਨੀ ਨਾਲ ਡਾਟਾਂ ਰਾਹੀਂ ਜੋੜੀਆਂ ਭਾਰ ਨਾਲ ਕਰਾਉਂਦੀਆਂ ਹੋਈਆਂ ਵਿਸ਼ਾਲ ਲਟੇਨਾਂ ਉੱਪਰ ਭਾਰੀ ਟਾਈਲਾਂ ਦੀ ਢਾਲਵੀਂ ਛੱਤ ਵਿਸਮਾਦਿਕ ਕਰ ਦਿੰਦੀ ਹੈ। ਸਮੱਗਰੀ ਅਤੇ ਉਸਾਰੀ ਦਾ ਤੌਰ ਤਰੀਕਾ ਅੱਗ ਦਾ ਮੁਕਾਬਲਾ ਤਾਂ ਨਹੀਂ ਕਰ ਸਕਦਾ, ਪਰ ਭੂਚਾਲ ਅਤੇ ਦੇਸ਼ ਦੇ ਵਾਤਾਵਰਨ ਮੁਤਾਬਕ ਬਹੁਤ ਮਜ਼ਬੂਤ ਸਾਬਿਤ ਹੋਇਆ ਹੈ। ਹੋਰੀਉਜ਼ੀ ਦੇ ਸੁਨਹਿਰੀ ਹਾਲ ਅਤੇ ਯੁਕਸ਼ੀਜ਼ੀ ਦਾ ਪੈਗੋਡਾ ਲੱਕੜ ਇਮਾਰਤਸਾਜ਼ੀ ਦੀ ਪਕਿਆਈ ਦੀਆਂ ਵਿਲੱਖਣ ਉਦਾਹਰਨਾਂ ਹਨ। ਬਾਰਾਂ ਸਦੀਆਂ ਤੋਂ ਇਹ ਇਮਾਰਤਾਂ ਬਿਲਕੁਲ ਠੀਕ ਖਲੋਤੀਆਂ ਹਨ। ਮੰਦਰਾਂ ਅਤੇ ਮਹਿਲਾਂ ਦਾ ਅੰਦਰਲਾ ਹਿੱਸਾ ਬਹੁਤ ਸਾਵਧਾਨੀ ਨਾਲ ਸਜਾਇਆ ਜਾਂਦਾ ਸੀ। ਊਜ਼ੀ ਵਿਖੇ ਹਦੂ ਮੰਦਰ ਦਸਵੀਂ ਸਦੀ ਦਾ ਹੈ। ਉਸ ਵਿੱਚ ਅੱਜ ਵੀ ਅਦਭੁਤ ਮੰਡਪ ਤੇ ਸ਼ੀਸ਼ੇ ਮੋਤੀਆਂ ਨਾਲ ਸਜੇ ਰੰਗ ਬਰੰਗੇ ਚੰਦੋਏ, ਕੰਧਾਂ ਉੱਪਰ ਕੀਤੀ ਮੀਨਾਕਾਰੀ ਬੀਤੇ ਦੀ ਯਾਦ ਦਿਵਾਉਂਦੀ ਹੈ। ਇਸ ਪਿੱਛੋਂ ਕਿਯੋਟੋ ਵਿੱਚ ਨਿੱਕੋ ਅਤੇ ਨਿੱਜੋ ਮਹਿਲਾਂ ਵਿੱਚ ਉਸਾਰੀ ਦੇ ਡਿਜ਼ਾਈਨ ਨਜ਼ਰਅੰਦਾਜ਼ ਕਰਕੇ ਰੰਗਾਂ ਦੀ ਕਾਰੀਗਰੀ ਅਰਬੀ ਤੇ ਮੂਰਿਸ਼ ਕਲਾ ਦੀ ਬਰਾਬਰੀ ਦਾ ਦਾਅਵਾ ਕਰਦੀ ਹੈ। ਚਾਹ ਖਾਨੇ ਦੀ ਸਾਦਗੀ ਅਤੇ ਨਿਰਮਲਤਾ ਜੈਨ ਤਪੋਬਨ ਦੀ ਦੇਖਾ ਦੇਖੀ ਰੀਸ ਨਾਲ ਸ਼ੁਰੂ ਹੋਈ। ਦੂਜੇ ਬੌਧ ਮੱਠਾਂ ਨਾਲੋਂ ਜੈਨ ਆਸ਼ਰਮ ਭਿੰਨ ਹਨ, ਕਿਉਂਕਿ ਇਹ ਸਾਧੂਆਂ ਦੇ ਕੇਵਲ ਨਿਵਾਸ ਸਥਾਨ ਨਹੀਂ ਹਨ। ਇਸ ਦਾ ਮੰਦਰ ਪੂਜਾ ਸਥਲ ਜਾਂ ਤੀਰਥ ਨਾਲ ਨਹੀਂ, ਸਗੋਂ ਕਾਲਜ ਦਾ ਕਮਰਾ ਹੈ, ਜਿੱਥੇ ਇਕੱਤਰ ਹੋ ਕੇ ਵਿਦਿਆਰਥੀ ਵਿਚਾਰ ਵਟਾਂਦਰਾ ਕਰਦੇ ਹਨ, ਬੰਦਗੀ ਕਰਦੇ ਹਨ। ਸਾਰਾ ਕਮਰਾ ਖਾਲੀ ਹੁੰਦਾ ਹੈ। ਵਿਚਕਾਰ ਥਾਂ ਵੇਦੀ ਦੇ ਇੱਕ ਪਾਸੇ ਜੈਨ ਦੇ ਬੋ ਜੈਨ ਦੇ ਮੋਢੀ ਬੋਧੀ ਧਰਮ ਜਾਂ ਸਾਕਿਆ ਮੁਨੀ ਦੀ ਮੂਰਤੀ ਹੁੰਦੀ ਹੈ, ਜਿਸ ਦੇ ਆਲੇ ਦੁਆਲੇ ਕਾਸਪ ਅਤੇ ਆਨੰਦ ਹੁੰਦੇ ਹਨ, ਜੋ ਜੈਨ ਦੇ ਪੁਰਾਤਨ ਸਾਧੂ ਹਨ। ਜੈਨ ਨਿਮਿਤ ਇਹਨਾਂ ਸਾਧੂਆਂ ਨੇ ਜੋ ਸੇਵਾ ਕੀਤੀ, ਉਸ ਦੇ ਸਤਿਕਾਰ ਵਜੋਂ ਵੇਦੀ ਉੱਤੇ ਫੁੱਲ ਚੜ੍ਹਾਏ ਜਾਂਦੇ ਹਨ ਤੇ ਧੂਫ ਬੱਤੀ ਕੀਤੀ ਜਾਂਦੀ ਹੈ। ਅਸੀਂ ਪਹਿਲਾਂ ਦੱਸ ਚੁੱਕੇ ਹਾਂ ਕਿ ਇੱਥੇ ਬੋਧੀ ਧਰਮ ਦੀ ਮੂਰਤ ਦੁਆਲੇ ਇੱਕੋ ਕਟੋਰੇ ਵਿੱਚ ਚਾਹ ਵਰਤਾ ਕੇ ਸੰਗਤੀ ਚਾਹ ਪੀਣ ਦੀ ਰਸਮ ਸ਼ੁਰੂ ਹੋਈ ਸੀ। ਅਸੀਂ ਇੱਥੇ ਇਹ ਵੀ ਦੱਸ ਦਈਏ, ਜੈਨ ਮੰਦਰ ਦੀ ਵੇਦੀ ਤੋਕੋਨੋਮਾ ਦਾ ਹੀ ਆਦਿ ਰੂਪ ਹੈ। ਜਾਪਾਨੀ ਕਮਰੇ ਦਾ ਉਹ ਸਨਮਾਨਯੋਗ ਥਾਂ ਜਿੱਥੇ ਮਹਿਮਾਨਾਂ ਦੇ ਸਵਾਗਤ ਵਿੱਚ ਸਜਾਵਟ ਕੀਤੀ ਜਾਂਦੀ ਹੈ। ਸਾਡੇ ਸਾਰੇ ਚਾਹ ਉਸਤਾਦ ਜੈਨ ਦੇ ਮੁਰੀਦ ਹਨ, ਜਿਨ੍ਹਾਂ ਨੇ ਸਥੂਲ ਜੀਵਨ ਵਿੱਚ ਜੈਨਵਾਦ ਦੀ ਅੰਤਰ ਆਤਮਾ ਤੋਂ ਜਾਣੂ ਕਰਵਾਇਆ। ਚਾਹ ਦੀ ਰਸਮ ਦੇ ਹੋਰ ਸਾਜ਼ੋ ਸਮਾਨ ਤੋਂ ਇਲਾਵਾ ਕਮਰਾ ਆਪਣੇ ਆਪ ਬਹੁਤ ਸਾਰੇ ਜੈਨ ਸਿਧਾਂਤਾਂ ਦਾ ਸ਼ੀਸ਼ਾ ਹੈ। ਪੁਰਾਤਨ ਕਮਰੇ ਦਾ ਆਕਾਰ ਸਾਢੇ ਚਾਰ ਗਲੀਚੇ ਜਾਂ ਦਸ ਫੁੱਟ ਵਰਗਾ ਦਸ ਫੁੱਟ ਵਰਗ ਦਰਅਸਲ ਵਿਕਰਮਾਦਿੱਤ ਦੇ ਇੱਕ ਪ੍ਰਸੰਗ ਤੋਂ ਲਿਆ ਹੈ। ਇਸ ਦਿਲਚਸਪ ਗ੍ਰੰਥ ਵਿੱਚ ਰਾਜਾ ਵਿਕਰਮਾਦਿੱਤ ਸਾਧੂ ਮੰਜੂਸ਼ਰੀ ਅਤੇ ਚੁਰਾਸੀ ਹਜ਼ਾਰ ਬੌਧ ਭਿੱਖੂਆਂ ਦਾ ਇਸ ਆਕਾਰ ਦੇ ਕਮਰੇ ਵਿੱਚ ਸਵਾਗਤ ਕਰਦਾ ਹੈ। ਇਹ ਸੰਕੇਤ ਹੈ ਕਿ ਪੂਰਨ ਜਾਗੇ ਹੋਏ ਸਾਧੂਆਂ ਵਾਸਤੇ ਥਾਂ ਦੀ ਕੋਈ ਅਹਿਮੀਅਤ ਨਹੀਂ। ਰੋਜ਼ੀ ਨਾਮ ਦੇ ਬਾਗ ਵਿਚਲਾ ਰਸਤਾ ਧਿਆਨ ਦੀ ਪਹਿਲੀ ਮੰਜ਼ਿਲ ਹੈ, ਜੋ ਸ਼ਾਹ ਰਾਹ ਤੋਂ ਚਾਹ ਖਾਨੇ ਤੱਕ ਲਿਜਾਂਦਾ ਹੈ। ਸਵੈ ਜਾਗਰਣ ਦਾ ਰਾਹ। ਰੋਜ਼ੀ ਬਾਗ ਬਾਹਰਲੇ ਜਗਤ ਨਾਲੋਂ ਜਗਿਆਸੂ ਨੂੰ ਵੱਖ ਕਰਦਾ ਹੈ ਤੇ ਚਾਹ ਖਾਨੇ ਵਿੱਚ ਜਾਣ ਵਾਸਤੇ ਸੌਂਦਰਯ ਬੋਧ ਕਰਵਾਉਂਦਾ ਹੈ, ਆਨੰਦ ਮਗਨ ਕਰਦਾ ਹੈ। ਇੱਕ ਵਾਰ ਜਿਹੜਾ ਬਾਗ ਦੇ ਰਸਤੇ ਉੱਪਰ ਦੀ ਲੰਘਿਆ ਨਹੀਂ ਭੁੱਲ ਸਕਦਾ, ਜਦੋਂ ਹਰੇ ਕਚੂਰ ਘਾਹ ਉੱਪਰੋਂ ਦੀ ਉੱਚੇ ਨੀਵੇਂ ਪੱਥਰਾਂ ਉੱਪਰ, ਜਿਨ੍ਹਾਂ ਹੇਠ ਚੀੜ ਦੀਆਂ ਸੂਈਆਂ ਖਿਲਰੀਆਂ ਪਈਆਂ ਸਨ, ਕਾਈ ਨਾਲ ਢੱਕੀਆਂ ਪੱਥਰ ਦੀਆਂ ਮਸ਼ਾਲਾਂ ਨੇ ਉਸ ਦੀ ਸਧਾਰਨ ਸੁਰਤ ਨੂੰ ਕਿਵੇਂ ਉੱਚਾ ਚੁੱਕ ਦਿੱਤਾ ਸੀ। ਸ਼ਹਿਰ ਦੇ ਐਨ ਵਿਚਕਾਰ ਖਲੋਤਾ ਕੋਈ ਸ਼ਖਸ ਮਹਿਸੂਸ ਕਰ ਸਕਦਾ ਹੈ ਜਿਵੇਂ ਉਹ ਸੱਭਿਅਤਾ ਦੇ ਕੂੜ ਕਬਾੜ ਤੋਂ ਦੂਰ ਪਰੇ ਕਿਤੇ ਜੰਗਲ ਵਿਚਕਾਰ ਖਲੋਤਾ ਹੋਵੇ। ਸ਼ਾਂਤੀ ਅਤੇ ਨਿਰਮਲਤਾ ਇਉਂ ਪ੍ਰਗਟ ਕਰਨ ਵਿੱਚ ਚਾਹ ਉਸਤਾਦਾਂ ਦੀ ਮਹਾਨ ਪ੍ਰਤਿਭਾ ਦੇ ਦੀਦਾਰ ਹੁੰਦੇ ਹਨ। ਰੋਜ਼ੀ ਵਿੱਚੋਂ ਲੰਘਦਿਆਂ ਜਿਹੜੀਆਂ ਭਾਵਨਾਵਾਂ ਪੈਦਾ ਹੁੰਦੀਆਂ ਹਨ, ਉਹ ਹੋਰਨਾਂ ਚਾਹ ਉਸਤਾਦਾਂ ਨਾਲੋਂ ਵੱਖਰੀਆਂ ਹੁੰਦੀਆਂ ਹਨ। ਰਿਕਿਊ ਵਾਂਗ ਕਈਆਂ ਨੇ ਇਕਾਂਤ ਨੂੰ ਮੰਜ਼ਿਲ ਜਾਣਦਿਆਂ ਦਾਅਵਾ ਕੀਤਾ ਕਿ ਰੋਜ਼ੀ ਬਣਾਉਣ ਦਾ ਭੇਦ ਇਹ ਪੁਰਾਤਨ ਗੀਤ ਵਿੱਚ ਹੈ। ਦੂਰ ਨਜ਼ਰ ਮਾਰੀ ਫੁੱਲ ਨਹੀਂ ਦਿਸੇ ਨਾ ਰੰਗਦਾਰ ਪੱਤੇ, ਸਾਗਰ ਕੰਢੇ ਕੱਲੀ ਕਾਰੀ ਝੋਪੜੀ, ਪਤਝੜੀ ਸ਼ਾਮ ਵੇਲੇ ਸਸਤਾਂਦੀ ਰੌਸ਼ਨੀ ਵਿਚਕਾਰ। ਕੋਬੋਰੀ ਇਨਸ਼ਿਊ ਵਰਗੇ ਹੋਰ ਵਿਆਖਿਆਕਾਰ ਵੱਖਰੀ ਤਰ੍ਹਾਂ ਦੇ ਅਰਥ ਲੱਭਦੇ ਹਨ। ਇਨਸ਼ੂਈ ਨੇ ਕਿਹਾ ਕਿ ਬਾਗ ਦਾ ਰਸਤਾ ਇਸ ਪੰਕਤੀ ਵਿੱਚੋਂ ਲੱਭਿਆ ਜਾ ਸਕਦਾ ਹੈ। ਗਰਮ ਰੁੱਤ ਦੇ ਰੁੱਖਾਂ ਦਾ ਝੁੰਡ, ਲੱਪਕੂ ਸਾਗਰ, ਸੰਧਿਆ ਵੇਲੇ ਦਾ ਸੁਨਹਿਰੀ ਚੰਦ। ਇਸ ਦੇ ਅਰਥ ਲੱਭਣੇ ਮੁਸ਼ਕਿਲ ਕੰਮ ਨਹੀਂ। ਉਸ ਨੇ ਨਵੀਂ ਜਾਗੀ ਰੂਹ ਦਾ ਵਰਤਾਰਾ ਚਿੱਤਰਨਾ ਚਾਹਿਆ ਹੈ, ਜਿਹੜੀ ਭੂਤਕਾਲੀ ਸੁਪਨਿਆਂ ਦੁਆਲੇ ਮੰਡਰਾ ਰਹੀ ਹੈ। ਤਾਂ ਵੀ ਇਹ ਰੂਹ ਮਧੁਰ ਅਧਿਆਤਮਿਕ ਰੌਸ਼ਨੀ ਦੀ ਮਿੱਠੀ ਦੇਵੀ ਨੀਂਦ ਵਿੱਚ ਨਹਾ ਰਹੀ ਹੈ ਤੇ ਵਿਸ਼ਾਲ ਫੈਲੇ ਪੁਲਾੜ ਵਿੱਚੋਂ ਮੁਕਤੀ ਲਈ ਤੜਫ ਰਹੀ ਹੈ।
ਤਿਆਰ ਬਰ ਤਿਆਰ ਹੋ ਕੇ ਚੁੱਪਚਾਪ ਮਹਿਮਾਨ ਪੂਜਾ ਸਥਲ ਵੱਲ ਜਾਏਗਾ। ਜੇ ਸਮੁਰਾਏ ਹੈ, ਆਪਣੀ ਕਿਰਪਾਨ ਗੁਫਾ ਦੇ ਥੜੇ ਉੱਪਰ ਬਾਹਰ ਰੱਖ ਦੇਵੇਗਾ, ਕਿਉਂਕਿ ਚਾਹ ਖਾਨਾ ਸ਼ਾਂਤੀ ਸਥਲ ਹੈ। ਫਿਰ ਉਹ ਝੁਕੇਗਾ ਤੇ ਦੋਹਰਾ ਹੋਇਆ ਨਿੱਕੇ ਦਰਵਾਜ਼ੇ ਵਿੱਚ ਦੀ ਅੰਦਰ ਲੰਘੇਗਾ, ਜਿਹੜਾ ਤਿੰਨ ਫੁੱਟ ਤੋਂ ਵੱਧ ਉੱਚਾ ਨਹੀਂ ਹੁੰਦਾ। ਇਹ ਵਿਹਾਰ ਵੱਡੇ ਛੋਟੇ ਹਰੇਕ ਮਹਿਮਾਨ ਉੱਪਰ ਲਾਗੂ ਹੈ, ਜੋ ਜਾਣਬੁੱਝ ਕੇ ਕੀਤਾ ਜਾਂਦਾ ਹੈ ਤਾਂ ਕਿ ਨਿਮਰਤਾ ਪਸਰੀ ਰਹੇ। ਕਿਸ ਨੇ ਕਿੱਥੇ ਬੈਠਣਾ ਹੈ, ਆਪਸ ਵਿੱਚ ਮਹਿਮਾਨ ਤੈਅ ਕਰ ਲੈਂਦੇ ਹਨ। ਇੱਕ ਇੱਕ ਕਰਕੇ ਖਾਮੋਸ਼ ਅੰਦਰ ਲੰਘਦੇ ਹਨ, ਆਪੋ ਆਪਣੇ ਥਾਂ ਗ੍ਰਹਿਣ ਕਰਦੇ ਹਨ। ਸਭ ਤੋਂ ਪਹਿਲਾਂ ਝੁੱਕ ਕੇ ਮੂਰਤੀ ਜਾਂ ਫੁੱਲਾਂ ਦੀ ਢੇਰੀ ਨੂੰ ਮੱਥਾ ਟੇਕਦੇ ਹਨ। ਜਦੋਂ ਤੱਕ ਸਾਰੇ ਮਹਿਮਾਨ ਅੰਦਰ ਨਹੀਂ ਲੰਘ ਜਾਂਦੇ, ਮੇਜ਼ਬਾਨ ਬਾਹਰ ਰਹੇਗਾ, ਸਭ ਤੋਂ ਪਿੱਛੋਂ ਅੰਦਰ ਆਏਗਾ। ਲੋਹੇ ਦੀ ਪਤੀਲੀ ਵਿੱਚ ਉਬਲਦੀ ਚਾਹ ਦੀ ਆਵਾਜ਼ ਤੋਂ ਬਿਨਾਂ ਹੋਰ ਕੋਈ ਆਵਾਜ਼ ਨਹੀਂ ਹੋਵੇਗੀ। ਪਤੀਲੀ ਦੇ ਥੱਲੇ ਉੱਪਰ ਲੋਹੇ ਦੇ ਕੁਝ ਟੁਕੜੇ ਇਉਂ ਰੱਖੇ ਹੁੰਦੇ ਹਨ ਕਿ ਉਬਲਦੇ ਪਾਣੀ ਅੰਦਰ ਆਪੋ ਵਿੱਚ ਟਕਰਾ ਕੇ ਉਹ ਖੜਖੜਾਉਂਦੇ ਹਨ, ਆਪੋ ਵਿੱਚ ਟਕਰਾ ਕੇ ਉਹ ਖਨਖਨਾਉਂਦੇ ਮਧੁਰ ਸੰਗੀਤ ਪੈਦਾ ਕਰਨ ਕਰਨ ਜਿਵੇਂ ਧੁੰਦ ਦੁਆਲੇ ਬੱਦਲ ਲਿਪਟੇ ਹੋਏ ਹੋਣ, ਜਿਵੇਂ ਦੂਰ ਪਰੇ ਸਮੁੰਦਰ ਚਟਾਨਾਂ ਨੂੰ ਤੋੜ ਰਿਹਾ ਹੋਵੇ, ਜਿਵੇਂ ਤਿੱਖੀ ਵਾਛੜ ਬਾਂਸ ਦੇ ਜੰਗਲ ਨੂੰ ਹੂੰਝਦੀ ਹੋਵੇ ਜਾਂ ਜਿਵੇਂ ਦੂਰ ਪਹਾੜੀ ਉੱਪਰ ਚੀੜ ਦੇ ਰੁੱਖ ਸਿਸਕੀਆਂ ਭਰਦੇ ਹੋਣ। ਚਾਹੇ ਦਿਨ ਹੋਵੇ, ਕਮਰੇ ਅੰਦਰ ਰੌਸ਼ਨੀ ਰੌਸ਼ਨੀ ਮੱਧਮ ਰਹੇਗੀ, ਕਿਉਂਕਿ ਢਾਲਵੀਂ ਛੱਤ ਹੇਠਲੀ ਕਿਨਾਰੀ ਸੂਰਜ ਦੀਆਂ ਬਸ ਥੋੜ੍ਹੀਆਂ ਕੁ ਕਿਰਨਾਂ ਅੰਦਰ ਲੰਘਣ ਦਿੰਦੀ ਹੈ। ਛੱਤ ਤੋਂ ਲੈ ਕੇ ਫਰਸ਼ ਤੱਕ ਹਰੇਕ ਚੀਜ਼ ਸਹਿਜ ਵਿੱਚ ਟਿਕੀ ਦਿਸੇਗੀ। ਮਹਿਮਾਨ ਖੁਦ ਸਮਝਦਾਰ ਹਨ ਕਿ ਸਾਦਾ ਲਿਬਾਸ ਪਹਿਨ ਕੇ ਆਉਣਾ ਹੈ, ਸ਼ੋਖ ਰੰਗ ਨਹੀਂ ਹੋਣਗੇ। ਉਮਰ ਦੀ ਪਕਿਆਈ ਦਾ ਸਵਾਗਤ ਹੈ। ਤੜਕ ਭੜਕ ਉੱਪਰ ਪੂਰਨ ਪਾਬੰਦੀ, ਬਸ ਬਾਂਸ ਦੀ ਕੜਛੀ ਅਤੇ ਸੂਤੀ ਰੁਮਾਲ ਇੱਕਦਮ ਸਾਫ਼ ਅਤੇ ਸਫੈਦ। ਚਾਹ ਖਾਨਾ ਤੇ ਚਾਹ ਦਾ ਸਾਜ਼ੋ ਸਮਾਨ ਜਿੰਨਾ ਮਰਜ਼ੀ ਪੁਰਾਣਾ, ਰੰਗਹੀਨ ਬੇਸ਼ੱਕ ਹੋਵੇ, ਪਰ ਹੋਵੇ ਇੱਕਦਮ ਸਾਫ਼ ਸੁਥਰਾ। ਕਿਸੇ ਹਨੇਰੇ ਕਮਰੇ ਕਿਸੇ ਹਨੇਰੇ ਕੋਨੇ ਵਿੱਚ ਵੀ ਧੂੜ ਦਾ ਕਣ ਨਹੀਂ ਦਿਸਣਾ ਚਾਹੀਦਾ। ਜੇ ਧੂੜ ਦਿਸ ਪਈ, ਫਿਰ ਮੇਜ਼ਬਾਨ ਚਾਹ ਉਸਤਾਦ ਨਹੀਂ, ਹੋਰ ਜੋ ਮਰਜ਼ੀ ਹੋਵੇ। ਚਾਹ ਉਸਤਾਦ ਦਾ ਮੁੱਢਲਾ ਗੁਣ ਇਹ ਹੈ ਕਿ ਉਸ ਨੂੰ ਝਾੜੂ ਮਾਰਨਾ, ਬਰਤਨ ਧੋਣੇ ਤੇ ਸਫਾਈ ਕਰਨੀ ਆਉਂਦੀ ਹੋਵੇ, ਕਿਉਂਕਿ ਸਫਾਈ ਕਰਨ, ਗਰਦ ਝਾੜਨ ਦੀ ਆਪਣੀ ਸੁਲੱਖਣੀ ਕਲਾ ਹੈ। ਧਾਤ ਦੀ ਕੋਈ ਯਾਦਗਿਰੀ ਪੁਰਾਤਨ ਵਸਤੂ ਨੂੰ ਹਾਬੜਿਆਂ ਵਾਂਗ ਉਸ ਤਰ੍ਹਾਂ ਨਹੀਂ ਚੁੱਕਣਾ ਦੇਖਣਾ ਜਿਵੇਂ ਜਾਹਲ ਡੱਚ ਔਰਤ ਕਰਿਆ ਕਰਦੀ ਹੈ। ਮਰਤਬਾਨ ਵਿੱਚ ਉੱਗੇ ਬੂਟੇ ਦੇ ਫੁੱਲਾਂ ਵਿੱਚੋਂ ਤਰੇਲ ਬੂੰਦਾਂ ਡਿੱਗਦੀਆਂ ਦਿਸਣ, ਉਹਨਾਂ ਨੂੰ ਪੂੰਝਣ ਦੀ ਕੋਈ ਲੋੜ ਨਹੀਂ। ਤਰੇਲਾਂ ਤਰੇਲ ਬੂੰਦਾਂ ਤੇ ਠੰਡਕ ਦਾ ਸਵਾਗਤ ਹੈ। ਚਾਹ ਉਸਤਾਦ ਸਫਾਈ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹਨ, ਇਸ ਬਾਰੇ ਰਿਕਿਊ ਦੀ ਸਾਖੀ ਦਾ ਬਿਆਨ ਦਰੁਸਤ ਹੈ। ਰਿਕਿਊ ਆਪਣੇ ਬੇਟੇ ਸ਼ੁਆਨ ਨੂੰ ਬਾਗ ਦੇ ਰਸਤੇ ਉੱਪਰ ਝਾੜੂ ਦਿੰਦਾ ਤੇ ਪਾਣੀ ਛਿੜਕਦਾ ਦੇਖ ਰਿਹਾ ਸੀ। ਰਿਕਿਊ ਨੇ ਕਿਹਾ, ਬੇਟੇ, ਠੀਕ ਸਫਾਈ ਨਹੀਂ ਹੋਈ। ਸ਼ੁਆਨ ਤਾਂ ਆਪਣੇ ਵੱਲੋਂ ਕੰਮ ਮੁਕਾ ਚੁੱਕਾ ਸੀ, ਪਰ ਆਖਾ ਮੰਨ ਕੇ ਫਿਰ ਝਾੜੂ ਮਾਰਨ ਲੱਗ ਪਿਆ। ਘੰਟਾ ਭਰ ਹੋਰ ਲਾ ਕੇ ਥੱਕੇ ਬੇਟੇ ਨੇ ਕਿਹਾ, ਪਿਤਾ ਜੀ, ਹੋਰ ਤਾਂ ਨਹੀਂ ਕੁਝ ਕਰਨ ਵਾਲਾ ਰਿਹਾ।
ਪੌੜੀਆਂ ਤਿੰਨ ਵਾਰ ਧੋ ਦਿੱਤੀਆਂ, ਪੱਥਰ ਦੇ ਸ਼ਮਾਦਾਨ ਧੋ ਦਿੱਤੇ, ਦਰੱਖਤਾਂ ਦੇ ਤਣਿਆਂ ਉੱਪਰ ਪਾਣੀ ਤਰੌਂਕ ਦਿੱਤਾ, ਕਾਈ ਅਤੇ ਘਾਹ ਲਿਸ਼ਕਾ ਦਿੱਤੇ, ਕੋਈ ਡੱਕਾ ਕੋਈ ਪੱਤਾ ਰਸਤੇ ਵਿੱਚ ਨਹੀਂ ਰਹਿਣ ਦਿੱਤਾ। ਚਾਹ ਉਸਤਾਦ ਬੋਲਿਆ, "ਓ ਕਮਲੇ, ਬਾਗ ਦਾ ਰਸਤਾ ਇਉਂ ਸਾਫ਼ ਥੋੜ੍ਹਾ ਕਰੀਦਾ ਹੈ।" ਇਹ ਕਹਿ ਕੇ ਉਹ ਬਾਗ ਅੰਦਰ ਗਿਆ ਤੇ ਦਰੱਖਤਾਂ ਦੇ ਟਾਹਣੇ ਜ਼ੋਰ-ਜ਼ੋਰ ਨਾਲ ਹਿਲਾ ਕੇ ਲਾਲ ਪੀਲੇ ਪੱਤੇ ਹੇਠਾਂ ਜ਼ਮੀਨ ਉੱਪਰ ਝਾੜ ਦਿੱਤੇ। ਪਤਝੜ ਦਾ ਝਰਨਾ। ਰਿਕਿਊ ਨੂੰ ਕੇਵਲ ਸਫਾਈ ਨਹੀਂ ਸੀ ਚਾਹੀ ਚਾਹੀਦੀ, ਕੁਦਰਤ ਦੀ ਸੁੰਦਰਤਾ ਵੀ ਲੋੜੀਂਦੀ ਸੀ, ਪਤਝੜ ਦੀ ਸ਼ਾਨ। ਸੁਫਨ ਮਹਿਲ ਦਾ ਮਤਲਬ ਹੈ ਕਿ ਉਹ ਰਿਹਾਇਸ਼ ਜਿੱਥੇ ਬੰਦੇ ਦੀਆਂ ਕਲਾਤਮਕ ਲੋੜਾਂ ਦੀ ਪੂਰਤੀ ਹੋਵੇ। ਚਾਹ ਖਾਨਾ ਮਾਲਕ ਦੀ ਸੇਵਾ ਕਰਨ ਵਾਸਤੇ ਹੁੰਦਾ ਹੈ, ਨਾ ਕਿ ਮਾਲਕ ਚਾਹ ਖਾਨੇ ਦੀ ਸੇਵਾ ਕਰਦਾ ਰਹੇ। ਮਨਸ਼ਾ ਇਹ ਨਹੀਂ ਹੁੰਦੀ ਕਿ ਇਹ ਮੁੱਦਤ ਤੱਕ ਪੀੜ੍ਹੀਆਂ ਦੀ ਸੇਵਾ ਕਰਦਾ ਰਹੇ, ਸੋ ਆਰਜੀ ਹੁੰਦਾ ਹੈ। ਹਰੇਕ ਬੰਦੇ ਦਾ ਆਪਣਾ ਘਰ ਹੋਵੇ, ਇਹ ਖਿਆਲੀ ਜਾਪਾਨੀ ਨਸਲ ਦੀ ਪੁਰਾਣੀ ਪਰੰਪਰਾ ਸ਼ਿੰਟੋ ਵਿੱਚੋਂ ਆਇਆ ਹੈ। ਵਿਸ਼ਵਾਸ ਹੁੰਦਾ ਸੀ ਜਦੋਂ ਵਡੇਰੇ ਮਾਲਕ ਦਾ ਦੇਹਾਂਤ ਹੋ ਜਾਵੇ, ਉਸਦੇ ਜਾਨਸ਼ੀਨ ਘਰ ਖਾਲੀ ਕਰ ਦੇਣ। ਇਸ ਪਰੰਪਰਾ ਨਾਲ ਸਿਹਤ ਸਫਾਈ ਦਾ ਕੋਈ ਕਾਰਨ ਜੁੜਿਆ ਵੀ ਹੋ ਸਕਦਾ ਹੈ। ਦੂਜਾ ਪੁਰਾਣਾ ਰਿਵਾਜ ਇਹ ਵੀ ਸੀ ਕਿ ਹਰੇਕ ਨਵ ਵਿਵਾਹਿਤ ਜੋੜੇ ਵਾਸਤੇ ਨਵਾਂ ਘਰ ਚਾਹੀਦਾ ਹੈ। ਇਸ ਤਰ੍ਹਾਂ ਦੇ ਰਿਵਾਜ਼ਾਂ ਕਾਰਨ ਅਸੀਂ ਦੇਖਿਆ ਹੈ ਕਿ ਪੁਰਾਣੇ ਸਮੇਂ ਦੇਸ਼ ਦਾ ਨਵਾਂ ਹਾਕਮ ਅਕਸਰ ਆਪਣੀ ਰਾਜਧਾਨੀ ਬਦਲ ਲਿਆ ਕਰਦਾ ਸੀ। ਸੂਰਜ ਦੇਵੀ ਈਸੇ ਦਾ ਕੇਂਦਰੀ ਮੰਦਰ ਹਰ ਵੀਹ ਸਾਲ ਪਿੱਛੋਂ ਨਵਾਂ ਉਸਾਰਿਆ ਜਾਂਦਾ। ਇਹ ਸਭ ਉਸੇ ਸਨਾਤਨ ਦੀਆਂ ਨਿਸ਼ਾਨੀਆਂ ਹਨ ਜੋ ਹੁਣ ਤੱਕ ਚਲਦੀਆਂ ਆ ਰਹੀਆਂ ਹਨ। ਇਹੋ ਜਿਹੇ ਰਿਵਾਇਤਾਂ ਤਾਂ ਹੀ ਜਾਰੀ ਰਹਿ ਸਕਦੀਆਂ ਹਨ ਜੇ ਲੱਕੜ ਦੀ ਇਮਾਰਤ ਸਾਜੀ ਸਾਡੀ ਆਪਣੀ ਦੇਸੀ ਕਿਸਮ ਦੀ ਹੋਵੇ, ਤਾਂ ਕਿ ਪੁਰਾਣੀਆਂ ਲੱਕੜਾਂ ਸ਼ਤੀਰ ਉਖਾੜ ਕੇ ਉਹਨਾਂ ਨਾਲ ਹੀ ਕੁਝ ਨਵਾਂ ਉਸਾਰ ਲਿਆ ਜਾਵੇ। ਆਰਾਮ ਨਾਲ ਢਾਹੋ, ਆਰਾਮ ਨਾਲ ਮੁੜ ਉਸਾਰ ਸਕੋ। ਇੱਟਾਂ ਪੱਥਰਾਂ ਨਾਲ ਬਣਾਏ ਮਕਾਨ ਹੋਣ, ਫਿਰ ਬਾਸ਼ਿੰਦੇ ਨਵੀਆਂ ਥਾਵਾਂ ਤੇ ਪੁਨਰਵਾਸ ਨਹੀਂ ਕਰ ਸਕਣਗੇ। ਨਾਰਾ ਯੁੱਗ ਵਿੱਚ ਜਦੋਂ ਅਸੀਂ ਚੀਨ ਦੀ ਤਰਜ਼ ਤੇ ਵਿਸ਼ਾਲ ਇਮਾਰਤਾਂ ਉਸਾਰ ਲਈਆਂ, ਸਾਡੇ ਨਾਲ ਇਹੋ ਦੁਰਘਟਨਾ ਵਾਪਰੀ ਸੀ। ਪੰਦਰਵੀਂ ਸਦੀ ਵਿੱਚ ਜਦੋਂ ਜੈਨ ਵਿਅਕਤੀਵਾਦ ਛਾ ਗਿਆ, ਤਦ ਚਾਹ ਖਾਨੇ ਬਾਰੇ ਪੁਰਾਤਨ ਖਿਆਲ ਹੋਰ ਵੀ ਵਧੀਕ ਮਹੱਤਵਪੂਰਨ ਲੱਗਣ ਲੱਗੇ। ਬੋਧ ਸ਼ਿੰਕ ਸਿਧਾਂਤ ਜੈਨ ਉੱਪਰ ਅਸਰਅੰਦਾਜ਼ ਹੋਇਆ ਤਾਂ ਪਦਾਰਥ ਉੱਪਰ ਸਪਿਰਿਟ ਦੀ ਉੱਤਮਤਾ ਪ੍ਰਵਾਨ ਹੋਈ। ਫਲਸਰੂਪ ਇਮਾਰਤ ਜਿਸਮ ਦੀ ਰਿਹਾਇਸ਼ ਵਾਸਤੇ ਆਰਜ਼ੀ ਟਿਕਾਣਾ ਹੋ ਗਈ। ਜਿਸਮ ਆਪਣੇ ਆਪ ਵਿੱਚ ਜੰਗਲ ਵਿਚਲੀ ਝੋਪੜੀ ਹੈ, ਜਿਹੜੀ ਕੱਖਾਂ ਕਾਨਿਆਂ ਘਾਹ ਫੂਸ ਨੂੰ ਗੁੰਦ ਵੱਟ ਕੇ ਬਣਾ ਲਈ। ਜਦੋਂ ਇਹਨਾਂ ਕੱਖਾਂ ਕਾਨਿਆਂ ਦੁਆਲਿਓਂ ਵਲੇਟਿਆ ਗਿਆ ਫੂਸ ਖਿੰਡ ਗਿਆ, ਤਦ ਇਹ ਇੱਧਰ ਉੱਧਰ ਮੁੜ ਖਿੱਲਰ ਜਾਏਗੀ। ਚਾਹ ਖਾਨੇ ਦੀ ਛੱਤ ਘਾਹ ਫੂਸ ਦੀ ਹੋਣ ਕਰਕੇ ਬਿਨਸਨਹਾਰ ਹੈ। ਪਤਲੇ ਥੰਮਲੇ ਕਮਜ਼ੋਰੀ ਦਾ ਸੰਕੇਤ ਹਨ, ਬਾਂਸ ਹਲਕੇਪਨ ਦੇ ਚਿੰਨ੍ਹ ਹਨ ਤੇ ਸਾਂਝੀ ਵਰਤੋਂ ਵਾਲਾ ਸਮਾਨ ਬੇਪਰਵਾਹੀ ਵੱਲ ਇਸ਼ਾਰਾ ਕਰਦਾ ਹੈ। ਇਸ ਸਾਦੇ ਆਲੇ ਦੁਆਲੇ ਵਿੱਚੋਂ ਅੰਤਰਾਤਮਾ ਆਪਣੇ ਸੌਂਦਰੇ ਅਤੇ ਨਿਰਮਲਤਾ ਦੀ ਸੂਖਮ ਰੌਸ਼ਨੀ ਰਾਹੀਂ ਅਨੰਤ ਦੀ ਪ੍ਰਾਪਤੀ ਕਰੇਗੀ।
ਚਾਹ-ਖਾਨਾ ਜੇ ਕਿਸੇ ਬੰਦੇ ਦੀ ਨਿੱਜੀ ਪਸੰਦ ਮੁਤਾਬਕ ਬਣਾਇਆ ਜਾਵੇ ਤਦ ਇਹ ਕਲਾ ਸਿਧਾਂਤ ਨਾਲ ਜਾਇਤੀ ਹੈ। ਕਲਾ ਦਾ ਪੂਰਾ ਮੁੱਲ ਉਦੋਂ ਪੈਂਦਾ ਹੈ ਜਦੋਂ ਇਹ ਸਮਕਾਲੀ ਜੀਵਨ ਉੱਪਰ ਖਰੀ ਉਤਰੇ। ਅਸੀਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ ਦਾਅਵਾ ਨਜ਼ਰਅੰਦਾਜ਼ ਕਰ ਦਈਏ, ਅਜਿਹੀ ਕੋਈ ਗੱਲ ਨਹੀਂ, ਤਾਂ ਵੀ ਸਾਨੂੰ ਵਰਤਮਾਨ ਦਾ ਲੁਤਫ ਉਠਾਉਣਾ ਚਾਹੀਦਾ ਹੈ। ਭੂਤਕਾਲ ਦੀਆਂ ਕਲਾ ਕਿਰਤੀਆਂ ਦਾ ਨਿਰਾਦਰ ਨਹੀਂ ਕਰਨਾ, ਉਹਨਾਂ ਨੂੰ ਆਪਣੀ ਸੁਰਤ ਵਿੱਚ ਵਸਾ ਲਈਏ, ਸਮਾ ਲਈਏ। ਪਰੰਪਰਾਵਾਂ ਅਤੇ ਸੂਤਰਾਂ ਦੇ ਗੁਲਾਮ ਹੋਣ ਨਾਲ ਇਮਾਰਤ ਸਾਜ਼ੀ ਵਿੱਚ ਨਿੱਜਵਾਦ ਦੇ ਲੱਛਣ ਪੈਦਾ ਹੁੰਦੇ ਹਨ। ਆਧੁਨਿਕ ਜਾਪਾਨ ਵਿੱਚ ਯੂਰਪੀਅਨ ਇਮਾਰਤਾਂ ਦੀ ਮੂਰਖਤਾਪੂਰਨ ਨਕਲ ਦੇਖ ਕੇ ਰੋਣ ਆਉਂਦਾ ਹੈ, ਹੈਰਾਨੀ ਹੁੰਦੀ ਹੈ। ਪੱਛਮ ਦੀਆਂ ਅਤਿ ਪ੍ਰਗਤੀਸ਼ੀਲ ਕੌਮਾਂ ਦੀ ਭਵਨ ਨਿਰਮਾਣ ਕਲਾ ਮੌਲਿਕਤਾ ਤੋਂ ਸੱਖਣੀ ਹੈ, ਪੁਰਾਣੀ ਸ਼ੈਲੀ ਦੀ ਫਜ਼ੂਲ ਨਕਲ। ਅਸੀਂ ਆਰਟ ਦੇ ਲੋਕਤੰਤਰੀ ਯੁੱਗ ਵਿੱਚੋਂ ਲੰਘ ਰਹੇ ਹਾਂ ਤੇ ਇਹ ਵੀ ਉਡੀਕ ਕਰ ਰਹੇ ਹਾਂ ਕਿ ਕੋਈ ਸ਼ਾਹੀ ਉਸਤਾਦ, ਕੋਈ ਸ਼ਹਿਜ਼ਾਦਾ ਨਵੀਂ ਸਲਤਨਤ ਕਾਇਮ ਕਰ ਲਏ। ਚੰਗਾ ਹੁੰਦਾ ਅਸੀਂ ਆਪਣੇ ਪੂਰਵਜਾਂ ਦੀ ਨਕਲ ਘੱਟ, ਪਿਆਰ ਵਧੀਆ ਕਰਦੇ। ਕਿਹਾ ਜਾਂਦਾ ਹੈ ਕਿ ਯੂਨਾਨੀ ਇਸ ਕਰਕੇ ਮਹਾਨ ਸਨ ਕਿਉਂਕਿ ਉਹਨਾਂ ਨੇ ਪੁਰਾਤਨ ਦੀ ਨਕਲ ਨਹੀਂ ਕੀਤੀ। ਇਕਾਂਤਵਾਸ ਸ਼ਬਦ ਤਾਓਵਾਦ ਦੇ ਸਰਬ ਸੰਪੰਨ ਸਿਧਾਂਤ ਨੂੰ ਤਾਂ ਪ੍ਰਗਟ ਕਰਦਾ ਹੀ ਹੈ, ਸਜਾਵਟ ਨਿਰੰਤਰ ਪਰਿਵਰਤਨਸ਼ੀਲ ਹੈ ਵੱਲ ਵੀ ਇਸ਼ਾਰਾ ਕਰਦਾ ਹੈ। ਸਿਵਾਏ ਇਸ ਦੇ ਕਿ ਸੌਂਦਰਯ ਬੋਧ ਦੀ ਵਕਤੀ ਪ੍ਰਾਪਤੀ ਹੋ ਸਕੇ, ਉਥੇ ਕੁਝ ਸਮਾਨ ਰੱਖਿਆ ਜਾਂਦਾ ਹੈ, ਵਰਨਾ ਚਾਹ ਖਾਨਾ ਪੂਰਨ ਖਾਲੀ ਕਮਰਾ ਹੁੰਦਾ ਹੈ। ਕਿਸੇ ਖਾਸ ਮੌਕੇ ਕੋਈ ਆਰਟ ਦੀ ਵਸਤੂ ਲਿਆਂਦੀ ਜਾ ਸਕਦੀ ਹੈ, ਬਾਕੀ ਸਭ ਕੁਝ ਚੁਣ ਕੇ ਸਜਾਇਆ ਜਾਂਦਾ ਹੈ ਤਾਂ ਕਿ ਨਿਸ਼ਚਿਤ ਆਸ਼ੇ ਦੀ ਪੂਰਤੀ ਹੋ ਸਕੇ। ਇੱਕੋ ਸਮੇਂ ਕੋਈ ਬੰਦਾ ਸੰਗੀਤ ਦੀਆਂ ਵੱਖ-ਵੱਖ ਧੁਨਾਂ ਨਹੀਂ ਸੁਣ ਸਕਦਾ। ਸੌਂਦਰਯ ਦਾ ਬੋਧ ਕੇਵਲ ਇੱਕ ਉੱਤੇ ਧਿਆਨ ਕੇਂਦਰਿਤ ਕਰਨ ਨਾਲ ਹੁੰਦਾ ਹੈ। ਇਸ ਕਰਕੇ ਸਾਡੇ ਚਾਹ ਖਾਨੇ ਵਿੱਚ ਸਜਾਵਟ ਦੀ ਸ਼ੈਲੀ ਪੱਛਮ ਨਾਲੋਂ ਬਿਲਕੁਲ ਵੱਖ ਹੈ। ਪੱਛਮ ਵਿੱਚ ਘਰ ਅੰਦਰਲਾ ਸਾਰਾ ਕੁਝ ਅਜਾਇਬ ਘਰ ਬਣਾ ਰੱਖਿਆ ਹੁੰਦਾ ਹੈ। ਸਾਦਗੀ ਦੀ ਆਦਤ ਅਤੇ ਲਗਾਤਾਰ ਸਜਾਵਟ ਦੇ ਤੌਰ ਤਰੀਕੇ ਬਦਲਦੇ ਰਹਿਣ ਦੀ ਜਾਪਾਨੀਆਂ ਦੀ ਆਦਤ ਹੈ, ਪਰ ਪੱਛਮੀ ਘਰ ਅਨੇਕ ਤਸਵੀਰਾਂ, ਬੁੱਤਾਂ ਅਤੇ ਹੋਰ ਕਬਾੜ ਭਰੇ ਕਬਾੜ ਨਾਲ ਭਰਿਆ ਰਹਿੰਦਾ ਹੈ, ਜੋ ਅਮੀਰੀ ਦੀ ਹੋਸ਼ੀ ਭੱਦੀ ਨੁਮਾਇਸ਼ ਦਾ ਰੋਹਦਾਬ ਹੈ। ਇੱਕੋ ਇੱਕ ਸ਼ਾਹਕਾਰ ਦੀ ਸਿਫਤ ਵਾਸਤੇ, ਆਨੰਦ ਲੈਣ ਵਾਸਤੇ ਭਾਰੀ ਜੇਰਾ ਚਾਹੀਦਾ ਹੈ। ਇੰਨੇ ਰੰਗਾਂ ਮੂਰਤਾਂ ਵਿੱਚ ਉਲਝੇ ਹੋਏ ਯੂਰਪੀਅਨ ਤੇ ਅਮਰੀਕਨ ਲੋਕ ਆਪਣੇ ਘਰਾਂ ਵਿੱਚ ਕਿਵੇਂ ਸੁਖਾਲੇ ਰਹਿੰਦੇ ਹੋਣਗੇ? ਉੱਘੜ ਦੁੱਘੜਾ ਘਰ ਸਾਡੀ ਸਜਾਵਟ ਦੀ ਇੱਕ ਹੋਰ ਵਿਉਂਤ ਹੈ। ਪੱਛਮੀ ਆਲੋਚਕਾਂ ਦਾ ਧਿਆਨ ਸਾਡੇ ਆਰਟ ਵਿੱਚ ਇਕਸੁਰਤਾ ਦੀ ਅਣਹੋਂਦ ਵੱਲ ਗਿਆ ਹੈ। ਇਹ ਵੀ ਤਾਂ ਤਾਓ ਆਰਟ ਦਾ ਜੈਨਵਾਦ ਅੰਦਰ ਵਿਚਰਨ ਦਾ ਨਤੀਜਾ ਹੈ। ਕਨਫਿਊਸ਼ੀਅਸ ਦਾ ਗਹਿਰਾ ਦਵੈਤਵਾਦ, ਉੱਤਰੀ ਬੌਧ ਮਤ ਦੀ ਤ੍ਰਿਮੂਰਤੀ ਪੂਜਾ ਇਕਸੁਰਤਾ ਦੇ ਕਿਵੇਂ ਵੀ ਵਿਰੋਧੀ ਨਹੀਂ ਹਨ। ਦਰਅਸਲ ਜੋ ਅਸੀਂ ਪੁਰਾਤਨ ਚੀਨ ਦੇ ਕਾਂਸੀ ਦੇ ਬੁੱਤਾਂ ਦਾ ਅਧਿਐਨ ਕਰੀਏ ਜਾਂ ਤਾਂਗ ਸਲਤਨਤ ਅਤੇ ਨਾਰਾ ਯੁੱਗ ਦਾ ਅਧਿਐਨ ਕਰੀਏ, ਅਸੀਂ ਦੇਖਾਂਗੇ ਨਿਰੰਤਰ ਇਕਸੁਰਤਾ ਮੌਜੂਦ ਹੈ।
ਸਾਡੇ ਘਰਾਂ ਵਿਚਲੀ ਸਜਾਵਟ ਨਿਰੰਤਰ ਸੁਚੱਜੇ ਪ੍ਰਬੰਧਨ ਦੀ ਗਵਾਹੀ ਭਰਦੀ ਹੈ। ਹਾਂ, ਸੰਪੂਰਨਤਾ ਬਾਰੇ ਤਾਓਵਾਦੀਆਂ ਅਤੇ ਜੈਨਵਾਦੀਆਂ ਦੇ ਸੰਕਲਪ ਵੱਖ-ਵੱਖ ਸਨ। ਉਹਨਾਂ ਦੀ ਗਤੀਸ਼ੀਲ ਫਿਲਾਸਫੀ ਆਪਣਾ ਧਿਆਨ ਉਸ ਪ੍ਰਕਿਰਿਆ ਉੱਤੇ ਕੇਂਦਰਿਤ ਕਰਦੀ ਸੀ ਜਿਸ ਰਾਹੀਂ ਸੰਪੂਰਨਤਾ ਪ੍ਰਾਪਤ ਕੀਤੀ ਜਾਵੇ, ਨਾ ਕਿ ਸੰਪੂਰਨਤਾ ਉੱਤੇ ਵਿਜੇ। ਸੱਚੀ ਸੁੰਦਰਤਾ ਕੇਵਲ ਉਹੀ ਲੱਭੇਗਾ ਜਿਸਨੇ ਅਧੂਰੇ ਮਨ ਨੂੰ ਪੂਰਾ ਕਰ ਲਿਆ ਹੋਵੇ। ਜੀਵਨ ਅਤੇ ਕਲਾ ਉਦੋਂ ਨਿੱਘਰ ਹੋਣਗੇ ਜਦੋਂ ਉਹਨਾਂ ਵਿੱਚ ਵਿਕਾਸ ਦੀਆਂ ਸੰਭਾਵਨਾਵਾਂ ਹੋਈਆਂ। ਚਾਹ ਖਾਨੇ ਵਿੱਚ ਮੌਜੂਦ ਹਰੇਕ ਮਹਿਮਾਨ ਆਪ ਆਪਣੀ ਕਲਪਨਾ ਰਾਹੀਂ ਦਿਸਦੇ ਪ੍ਰਭਾਵਾਂ ਨੂੰ ਸੰਪੂਰਨ ਕਰੇ। ਅੱਜ ਜੈਨਵਾਦ ਵਿਚਾਰ ਆਤਮ ਪ੍ਰਗਟਾਵੇ ਦਾ ਸਾਧਨ ਬਣ ਗਿਆ ਹੈ। ਇਸ ਕਰਕੇ ਜਾਣਬੁੱਝ ਕੇ ਸਮਰੂਪਤਾ ਤੋਂ ਬਚਿਆ ਬਚਿਆ ਜਾਂਦਾ ਹੈ, ਕਿਉਂਕਿ ਚਾਹੀਦੀ ਸੰਪੂਰਨਤਾ ਸੀ ਪਰ ਹੋਣ ਲੱਗ ਪਿਆ ਸੀ ਦੁਹਰਾਓ। ਡਿਜ਼ਾਈਨ ਦੀ ਸਮਰੂਪਤਾ ਕਲਪਨਾ ਦੀ ਤਾਜ਼ਗੀ ਲਈ ਮਾਰੂ ਹੈ। ਇਸੇ ਕਰਕੇ ਚਿੱਤਰਕਾਰੀ ਵਿੱਚ ਮਨੁੱਖ ਨੂੰ ਕੇਂਦਰ ਵਿੱਚ ਰੱਖਣ ਦੀ ਥਾਂ ਵਿਸਤ੍ਰਿਤ ਮੈਦਾਨ, ਪੰਛੀ, ਫੁੱਲ ਪ੍ਰਗਟਾਵੇ ਦੇ ਮਾਧਿਅਮ ਬਣ ਗਏ। ਮਨੁੱਖ ਵੀ ਹਾਜ਼ਰ ਰਹੇਗਾ ਪਰ ਦਰਸ਼ਕ ਦੇ ਰੂਪ ਵਿੱਚ। ਅਸੀਂ ਆਪਣੇ ਆਪ ਦੀ ਨੁਮਾਇਸ਼ ਵਧੇਰੀ ਲਾਉਣ ਲੱਗ ਪਏ ਹਾਂ। ਆਖਦੇ ਇਸ ਨੂੰ ਸਵੈਮਾਨ ਹਾਂ, ਪਰ ਹੈ ਇਹ ਅਹੰਕਾਰ ਜਿਹੜਾ ਕਲਾ ਵਿੱਚ ਇਕਹਿਰਾ ਤੇ ਬੇਸੁਰਾ ਲੱਗਦਾ ਹੈ। ਚਾਹ ਖਾਨੇ ਵਿੱਚ ਦੁਹਰਾਓ ਦਾ ਡਰ ਹਰ ਵਕਤ ਮੌਜੂਦ ਹੁੰਦਾ ਹੈ। ਕਮਰੇ ਵਿੱਚ ਸਜਾਵਟ ਲਈ ਰੱਖੀਆਂ ਵਸਤੂਆਂ ਇਸ ਤਰ੍ਹਾਂ ਚੁਣੀਆਂ ਜਾਣ ਕਿ ਰੰਗ ਅਤੇ ਆਕਾਰ ਦੁਹਰਾਏ ਨਾ ਗਏ ਹੋਣ। ਜੇ ਤੁਸੀਂ ਗਮਲੇ ਵਿੱਚ ਖਿੜੇ ਫੁੱਲਾਂ ਦਾ ਸੰਜੀਵ ਬੂਟਾ ਲਾ ਰੱਖਿਆ, ਫਿਰ ਉਸ ਦੇ ਨੇੜੇ ਫੁੱਲਾਂ ਦੀ ਤਸਵੀਰ ਨਾ ਹੋਵੇ। ਜੇ ਪਤੀਲੀ ਗੋਲ ਹੈ, ਫਿਰ ਕੇਤਲੀ ਚੌਰਸ ਹੋਵੇ। ਚਾਹ ਦੀ ਪਿਆਲੀ ਕਾਲੇ ਰੰਗ ਦੀ ਹੈ, ਤਦ ਪਿਆਲੀ ਰੱਖਣ ਲਈ ਮੇਜ਼ ਕਾਲੇ ਰੰਗ ਦੀ ਲਾਖ ਦਾ ਨਾ ਹੋਵੇ। ਧੂਪ ਦੀ ਕਟੋਰੀ ਕਾਰਨਸ ਦੇ ਐਨ ਵਿਚਕਾਰ ਨਹੀਂ ਰੱਖਣੀ, ਇਸ ਨਾਲ ਇਹ ਕਾਰਨਸ ਨੂੰ ਦੋ ਬਰਾਬਰ ਹਿੱਸਿਆਂ ਵਿੱਚ ਵੰਡ ਦੇਵੇਗੀ। ਕਾਰਨਸ ਦੇ ਥੰਮ ਥੰਮਲੇ ਉਸੇ ਲੱਕੜ ਦੇ ਬਣੇ ਹੋਏ ਨਾ ਹੋਣ ਜਿਹੜੀ ਲੱਕੜ ਦੇ ਬਾਕੀ ਥੰਮਲੇ ਬਣੇ ਹੋਏ ਹੋਣ, ਤਾਂ ਕਿ ਕਮਰੇ ਵਿੱਚ ਸਮਰੂਪਤਾ ਦੀ ਸੁਸਤੀ ਨਾ ਦਿਸੇ। ਜਾਪਾਨੀਆਂ ਦੇ ਘਰਾਂ ਦੀ ਅੰਦਰੂਨੀ ਸਜਾਵਟ ਪੱਛਮ ਨਾਲੋਂ ਵੱਖਰੀ ਹੈ, ਜਿੱਥੇ ਸਾਰੀਆਂ ਚੀਜ਼ਾਂ ਟਿਕਾਣਿਆਂ ਉੱਪਰ ਨਿਸ਼ਚਿਤ ਕ੍ਰਮ ਵਿੱਚ ਰੱਖੀਆਂ ਹੁੰਦੀਆਂ ਹਨ। ਪੱਛਮੀ ਘਰਾਂ ਵਿੱਚ ਡਿਜ਼ਾਈਨ ਦਾ ਦੁਹਰਾਓ ਅਕਾ ਦਿੰਦਾ ਹੈ। ਜਦੋਂ ਉਸ ਦੇ ਘਰ ਵਿੱਚ ਅਸੀਂ ਗੋਰੇ ਨਾਲ ਗੱਲ ਕਰਨ ਲੱਗਦੇ ਹਾਂ, ਉਦੋਂ ਉਸ ਦੇ ਪਿੱਛੇ ਉਸ ਦੀ ਆਦਮ ਕੱਦ ਤਸਵੀਰ ਸਾਡੇ ਵੱਲ ਅੱਖਾਂ ਕੱਢਣ ਲੱਗਦੀ ਹੈ। ਸਾਨੂੰ ਪਤਾ ਨਹੀਂ ਲੱਗਦਾ ਦੋਹਾਂ ਵਿੱਚੋਂ ਕਿਹੜਾ ਅਸਲੀ ਹੈ, ਸਾਡੇ ਨਾਲ ਗੱਲਾਂ ਕਰਨ ਵਾਲਾ ਕਿ ਕੰਧ ਉੱਪਰ ਲਟਕਦਾ। ਇਹਨਾਂ ਦੋਹਾਂ ਵਿੱਚ ਇੱਕ ਤਾਂ ਯਕੀਨਨ ਫਰਾਡ ਹੈ ਹੀ। ਬਹੁਤ ਵਾਰ ਅਸੀਂ ਸਵਾਦਲੇ ਖਾਣੇ ਦੀ ਉਡੀਕ ਵਿੱਚ ਆਨੰਦਮਗਨ ਬੈਠੇ ਹੁੰਦੇ ਹਾਂ ਕਿ ਕਮਰੇ ਦੀਆਂ ਕੰਧਾਂ ਚਿੱਤਰਕਾਰੀ ਨਾਲ ਭਰੀਆਂ ਪਈਆਂ ਦੇਖ ਕੇ ਸਾਡੇ ਪੇਟ ਵਿੱਚ ਧੁੜਧੁੜੀ ਛਿੜ ਜਾਂਦੀ ਹੈ। ਸ਼ਿਕਾਰ ਖੇਡਣ ਦੀਆਂ, ਮੱਛੀਆਂ ਦੀਆਂ ਤੇ ਫਲਾਂ ਦੀਆਂ ਤਸਵੀਰਾਂ ਕਿਸ ਵਾਸਤੇ ਫਾਹੇ ਟੰਗ ਰੱਖੀਆਂ ਹਨ? ਪਰਿਵਾਰ ਦੇ ਉਹਨਾਂ ਜੀਆਂ ਦੀਆਂ ਤਸਵੀਰਾਂ ਜਿਹੜੇ ਇੱਥੇ ਬੈਠ ਕੇ ਖਾਣਾ ਖਾਇਆ ਕਰਦੇ ਸਨ ਤੇ ਖਾਂਦੇ ਪੀਂਦੇ ਮਰ ਗਏ, ਉਹਨਾਂ ਦੀ ਨੁਮਾਇਸ਼ ਕਿਸ ਵਾਸਤੇ? ਸਾਦਗੀ ਸ਼ਾਇਸ਼ਤਗੀ ਅਤੇ ਦੁਨੀਆਂਦਾਰੀ ਦੇ ਜੰਜਾਲ ਤੋਂ ਮੁਕਤ ਕਰਨ ਵਾਲੀ ਪਵਿੱਤਰ ਥਾਂ ਦਾ ਨਾਂ ਪਵਿੱਤਰ ਥਾਂ ਦਾ ਨਾਮ ਚਾਹਖਾਨਾ ਹੈ। ਅਨੰਤ ਸੌਂਦਰਯ ਉੱਤੇ ਧਿਆਨ ਕਰਕੇ ਇਕਾਂਤਵਾਸ ਵਾਸਤੇ ਇਹੋ ਇੱਕ ਥਾਂ ਹੈ। ਜਿਹੜੇ ਜੰਗਬਾਜ਼ ਅਤੇ ਸਿਆਸਤਦਾਨ ਸੋਲ੍ਹਵੀਂ ਸਦੀ ਵਿੱਚ ਜਾਪਾਨ ਨੂੰ ਸੰਗਠਿਤ ਅਤੇ ਪੁਨਰ ਨਿਰਮਾਣਿਤ ਕਰਨ ਲਈ ਪਸੀਨੋ ਪਸੀਨਾ ਹੁੰਦੇ ਰਹਿੰਦੇ ਸਨ, ਚਾਹ ਖਾਨਾ ਉਹਨਾਂ ਵਾਸਤੇ ਰਾਹਤ, ਆਰਾਮਗਾਹ ਅਤੇ ਵਰਦਾਨ ਹੁੰਦਾ ਸੀ। ਸਤਾਰ੍ਹਵੀਂ ਸਦੀ ਵਿੱਚ ਤੋਕੂਗਾਵਾ ਹਕੂਮਤ ਵਿਕਸਿਤ ਹੋ ਗਈ। ਇਸ ਨੇ ਕਲਾਤਮਿਕ ਰੁਝਾਨ ਦੇ ਪ੍ਰਗਟਾਵੇ ਵਾਸਤੇ ਸੰਭਵ ਮੌਕੇ ਦਿੱਤੇ। ਜਦੋਂ ਆਰਟ ਦੇ ਮਹਾਨ ਕੰਮ ਦਾ ਮਸਲਾ ਹੁੰਦਾ, ਉਦੋਂ ਦਾਮੀਓ, ਸਮੁਰਾਏ ਅਤੇ ਆਮ ਆਦਮੀ ਵਿੱਚ ਕੋਈ ਫਰਕ ਨਾ ਕੀਤਾ ਜਾਂਦਾ। ਹੁਣ ਉਦਯੋਗੀਕਰਨ ਦੇ ਸਮੇਂ ਸਾਰੇ ਸੰਸਾਰ ਅੰਦਰ ਸੂਖਮਤਾ ਦੁਰਲੱਭ ਹੁੰਦੀ ਜਾ ਰਹੀ ਹੈ। ਕੀ ਹੁਣ ਸਾਨੂੰ ਚਾਹ ਖਾਨੇ ਦੀ ਲੋੜ ਪਹਿਲਾਂ ਨਾਲੋਂ ਵਧੀਕ ਨਹੀਂ ਹੈ? ਧੰਨਵਾਦ।